ਪੂਰੀ ਵਧੀਆ ਤੇ ਬਹੁਤ ਸੋਹਣੀ ਤਿਆਰ ਕਰਵਾਈ ਹੋਈ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਰੇਟ ਵੀ ਠੀਕ ਹੈ, ਕੋਠੀ ਵੀ ਸੋਹਣੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਦੱਸਿਆ ਅਸੀਂ ਸਾਰੇ ਬਾਹਰ ਚੱਲੇ canada, ਤਾਂ ਕਰਕੇ ਕੋਠੀ ਹੈ ਜਿਹੜੀ ਵੇਚਣੀ ਅਸੀਂ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦੱਸਾਂਗੇ, ਸਾਰਾ ਕੁਝ ਕਨਫਰਮ ਕਰਵਾਵਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਤੁਸੀਂ ਐਡ ਕਰਵਾਉਣੀ ਹੈ ਜੀ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਹਵੇਲੀ, ਮਹਿਲ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ 738000 ਪੂਰਾ 26173, ਪੂਰੀ ਵੀਡੀਓ 'ਚ ਉੱਪਰ ਚੱਲਦਾ ਰਹਿੰਦਾ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਇਹਦੀ ਜਿਹੜੀ ਆਪਾਂ ਨੂੰ ਜਗ੍ਹਾ ਮਿਲੂਗੀ ਉਹ ਆਪਾਂ ਨੂੰ ਰਜਿਸਟਰੀ ਵਾਲੀ ਮਿਲੂਗੀ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ ਵਾਰੀ ਸਿਰ, ਤੁਹਾਨੂੰ ਸਾਰਾ ਕੁਝ ਆਪਾਂ ਦੱਸਾਂਗੇ। ਤੇ ਇਹਨਾਂ ਨੇ ਵੀਡੀਓ ਵੀ ਬਹੁਤ ਵਧੀਆ ਬਣਾ ਕੇ ਭੇਜੀ ਹੈ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤੇ ਜਗ੍ਹਾ ਰਜਿਸਟਰੀ ਵਾਲੀ ਹੋ ਗਈ। ਜਦੋਂ ਆਪਾਂ ਮੇਨ ਗੇਟ ਰਾਹੀਂ ਐਂਟਰ ਕਰਦੇ ਹਾਂ, ਇੱਕ ਪਾਸੇ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ। ਬਾਕੀ ਆ ਗਿਆ ਜੀ ਇੱਕ ਪੋਰਚ, ਇੱਥੋਂ ਹੀ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਜਿਹੜੀ ਆਪਾਂ ਇਹ ਸਾਹਮਣੇ ਵਿੰਡੋ ਦੇਖ ਰਹੇ ਹਾਂ ਜੀ, ਇਹ ਆ ਗਈ ਕਿਚਨ ਦੀ। ਤੇ ਬਾਹਰੋਂ ਜਿਹੜੀ ਇਹਨਾਂ ਨੂੰ ਗਲੀ ਲੱਗਦੀ ਹੈ, ਗਲੀ ਵੀ ਬਹੁਤ ਵਧੀਆ ਲੱਗਦੀ ਹੈਗੀ। ਬਾਕੀ ਆਪਾਂ ਅੰਦਰ ਚੱਲਦੇ ਹਾਂ ਜੀ, ਸਾਰੀ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਸਾਰਾ ਕੁਝ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਨੀਚੇ ਆਪਾਂ ਨੂੰ ਸਾਰੇ ਕਿਤੇ ਮਾਰਬਲ ਪੱਥਰ ਲੱਗਿਆ ਹੋਇਆ ਮਿਲ ਜਾਊਗਾ। ਬਾਕੀ ਤੁਸੀਂ ਦੇਖ ਰਹੇ ਹੋ ਇਹ ਆ ਗਿਆ ਸਾਰਾ ਲੋਬੀ ਏਰੀਆ, ਵਧੀਆ ਲੋਬੀ ਇਹਨਾਂ ਨੇ ਬਣਾ ਰੱਖੀ ਹੈ। ਬਾਕੀ ਜੋ ਵੀ ਜੋੜੀਆਂ ਵਗੈਰਾ ਸ਼ੀਸ਼ਿਆਂ ਦਾ ਕੰਮ ਇਹਨਾਂ ਨੇ ਕਰਵਾਈ ਰੱਖਿਆ ਸੀ। ਤੇ ਕੋਠੀ ਦਾ ਜਿਹੜਾ ਕਿਚਨ ਹੈ ਉਹ ਵੀ ਤੁਸੀਂ ਦੇਖ ਲਓ। ਬਾਕੀ ਕੋਠੀ ਤੁਸੀਂ ਦੇਖ ਰਹੇ ਹੋ, ਕੋਠੀ ਥੋੜ੍ਹੀ ਜਿਹੀ ਪੁਰਾਣੀ ਜ਼ਰੂਰ ਹੈ, ਪਰ ਹਾਲਤ ਇਹਦੀ ਬਹੁਤ ਵਧੀਆ ਪਈ ਹੈ ਜੀ। ਬਾਕੀ ਰੰਗ ਰੁੰਗ ਦੇਖ ਲਓ। ਤੇ ਜਿਹੜਾ ਆਪਾਂ ਨੂੰ ਪੋਰਚ ਏਰੀਆ ਪਿੱਛੇ ਦੇਖਣ ਨੂੰ ਮਿਲਿਆ ਸੀਗਾ, ਉਹਦੇ ਵਿੱਚੋਂ ਨੀਚੇ ਨੀਚੇ ਤੋਂ ਤਾਂ ਰੰਗ ਲਿਆ ਹੋਇਆ ਸੀਗਾ, ਬਾਕੀ ਆਪਾਂ ਨੂੰ ਕਿਤੋਂ ਰੰਗ ਲਿਆ ਹੋਇਆ ਨਹੀਂ ਮਿਲਣਾ ਜੀ। ਬਾਕੀ ਤੁਸੀਂ ਜਿਵੇਂ ਜਿਵੇਂ ਦੇਖ ਰਹੇ ਹੋ ਉਵੇਂ ਉਵੇਂ ਤੁਹਾਨੂੰ ਸਾਰਾ ਕੁਝ ਵਧੀਆ ਤਰੀਕੇ ਨਾਲ ਪਤਾ ਲੱਗਦਾ ਰਹੂਗਾ। ਤੇ ਇੱਕ ਇਹ ਬੈੱਡਰੂਮ ਆ ਗਿਆ, ਇਹ ਤੁਸੀਂ ਦੇਖ ਲਓ, ਨੀਚੇ ਪੱਥਰ ਲੱਗਿਆ ਹੋਇਆ, ਇਹ ਬੈੱਡਰੂਮ ਪੂਰਾ ਵਧੀਆ ਆਪਾਂ ਨੂੰ ਮਿਲ ਜੂਗਾ। ਬਾਕੀ ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਮਿਲਣੀ, ਵਧੀਆ ਇਹਨਾਂ ਨੇ ਕੰਮ ਕਰਵਾ ਰੱਖਿਆ ਜਿੰਨਾ ਵੀ ਕਰਵਾਇਆ ਹੋਇਆ। ਜੇ ਆਪਾਂ ਬੈਕ ਸਾਈਡ ਦੀ ਗੱਲ ਕਰੀਏ ਤਾਂ ਬੈਕ ਸਾਈਡ ਵੀ ਦੇਖ ਲਓ, ਉੱਪਰ ਆਪਾਂ ਨੂੰ ਰੋਸ਼ਨੀ ਵਾਸਤੇ ਇੱਕ ਜਾਲ ਮਿਲ ਜਾਊਗਾ। ਤੇ ਮਾਲਕ ਜਿਹੜੇ ਆਪ ਨੇ ਉਹਨਾਂ ਨੇ ਦੱਸਿਆ ਵੀ ਅਸੀਂ ਬਾਹਰ ਚੱਲੇ ਹਾਂ, ਤਾਂ ਕਰਕੇ ਅਸੀਂ ਜਿਹੜੀ ਇਹ ਕੋਠੀ ਸੇਲ ਕਰਨੀ ਹੈ। ਬਾਕੀ ਬੈਕ ਸਾਈਡ ਆਪਾਂ ਨੂੰ ਪੂਜਾ ਰੂਮ ਵੀ ਦੇਖਣ ਨੂੰ ਮਿਲੂਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪੂਜਾ ਰੂਮ ਬਹੁਤ ਵਧੀਆ ਇਹਨਾਂ ਨੇ ਬਣਵਾਇਆ ਹੋਇਆ ਹੈ।
ਤੇ ਕੱਲੀ ਕੱਲੀ ਆਪਾਂ ਗੱਲ ਕਰ ਰਹੇ ਹਾਂ ਜੀ, ਸਾਰਾ ਕੁਝ ਤੁਸੀਂ ਦੇਖੋਗੇ ਤਾਂ ਮੈਨੂੰ ਕਮੈਂਟ ਕਰਦੇ ਰਹੋ ਨਾਲ ਦੀ ਨਾਲ ਹੀ ਚੱਲਦੀ ਚੱਲਦੀ ਵੀਡੀਓ 'ਚ ਹੀ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਆ ਤਾਂ ਚੱਲਦੀ ਚੱਲਦੀ ਵੀਡੀਓ 'ਚ ਲਾਈਕ ਲਾਜ਼ਮੀ ਕਰ ਦਿਓ। ਬਾਕੀ ਵਾਲਪੇਪਰ ਦਾ ਜਿਹੜਾ ਇਹਨਾਂ ਨੇ ਕੰਮ ਕਰਵਾਇਆ ਹੋਇਆ, ਮਾਲਕ ਨੇ ਦੱਸਿਆ, ਜਿਹੜੇ ਕੋਠੀ ਦੇ ਮਾਲਕ ਨੇ, ਵੀ ਵਾਲਪੇਪਰ ਤਾਂ ਥੋੜੇ ਟਾਈਮ ਪਹਿਲਾਂ ਹੀ ਲਗਵਾਏ ਨੇ। ਬਾਕੀ ਇੱਕ ਹੋਰ ਬੈੱਡਰੂਮ ਆ ਗਿਆ ਸੈਕਿੰਡ ਵਾਲਾ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਵਾਲਪੇਪਰ ਲੱਗਿਆ ਹੋਇਆ, ਸਾਰਾ ਕੰਮ ਹੋਇਆਗਾ। ਬਾਕੀ ਉੱਪਰੋਂ ਜੇ ਛੱਤ ਦੀ ਗੱਲ ਕਰੀਏ ਤਾਂ ਵਧੀਆ ਛੱਤ ਆਪਾਂ ਨੂੰ ਮਿਲ ਜੂਗੀ ਤੇ ਵਧੀਆ ਕੰਮ ਇਸ ਬੈੱਡਰੂਮ ਦਾ ਹੋਇਆਗਾ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਇਹ ਕੋਠੀ ਤਾਂ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਮਾਲਕ ਨੇ ਪੂਰੀ ਡਿਟੇਲਸ ਆਪਾਂ ਨੂੰ ਕਨਫਰਮ ਕਰਵਾਈ ਹੈ, ਤੁਸੀਂ ਸਾਰਾ ਕੁਝ ਨਾਲ ਦੀ ਨਾਲ ਦੇਖਦੇ ਰਹੋਗੇ ਜੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਇਹਨਾਂ ਨੇ ਦੱਸਿਆ ਵੀ ਜਿਹੜੀ ਜਗ੍ਹਾ ਉਹ ਤਾਂ 95 ਗਜ਼ ਹੈ ਜੀ। 95 ਗਜ਼ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਤੇ ਮਾਲਕ ਨੇ ਕਨਫਰਮ ਕਰਵਾਇਆ ਵੀ ਜਿਹੜੀ ਰਜਿਸਟਰੀ ਹੋਈ ਹੈ ਉਹ 99 ਗਜ਼ ਦੀ ਹੋਈ ਹੈ ਜੀ। ਜਗ੍ਹਾ 95 ਗਜ਼ ਹੈ, ਰਜਿਸਟਰੀ 99 ਗਜ਼ ਦੀ ਹੋਈ ਹੈ, ਠੀਕ ਹੈ ਜੀ। ਤੇ ਡਿਮਾਂਡ ਜਿਹੜੀ ਇਹਨਾਂ ਨੇ ਲਾ ਕੇ ਭੇਜੀ ਹੈ ਉਹ ਆਪਾਂ ਨੂੰ 30 ਲੱਖ ਰੁਪਈਆ ਲਾ ਕੇ ਭੇਜੀ ਹੈ। ਜਿਹੜੇ ਮਾਲਕ ਨੇ ਕੋਠੀ ਦੇ, ਉਹਨਾਂ ਨੇ ਦੱਸਿਆ ਵੀ ਇੱਕ ਵਾਰੀ ਸਿਰਫ ਇਹ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ, ਮਾਨਤਾਨ ਪੂਰਾ ਕਰਾਂਗੇ। ਜਿਹਨੂੰ ਵੀ ਕੋਠੀ ਪਸੰਦ ਆਊਗੀ, ਕੋਈ ਵੀ ਆ ਕੇ ਦੇਖਣਾ ਚਾਹੂਗਾ ਤਾਂ ਆ ਵੀ ਸਕਦਾ। ਤੇ ਪਸੰਦ ਆਉਣ ਤੋਂ ਬਾਅਦ ਰੇਟ ਕਰ ਲਾਂਗੇ, ਰੇਟ ਬਹਿ ਕੇ ਮੁਕਾ ਲਵਾਂਗੇ। ਇਹਨਾਂ ਨੇ ਕਿਹਾ ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਇਹਨਾਂ ਨੇ ਦੱਸਿਆ ਵੀ ਉੱਪਰ ਜਿਹੜੀ ਟੈਂਕੀ ਰੱਖੀ ਹੋਈ ਹੈ ਪਾਣੀ ਵਾਸਤੇ ਉਹ 1000 ਲੀਟਰ ਦੀ ਬਿਲਕੁਲ ਨਵੀਂ ਰੱਖੀ ਹੈ। ਬਾਕੀ ਉੱਪਰੋਂ ਜੇ ਆਪਾਂ ਛੱਤ ਦੀ ਗੱਲ ਕਰੀਏ, ਤੁਸੀਂ ਜਿਵੇਂ ਕਿ ਵੀਡੀਓ 'ਚ ਦੇਖ ਰਹੇ ਹੋ, ਛੱਤ ਇਹਨਾਂ ਨੇ ਸਾਰੀ ਆਪਦੀ ਪੱਕੀ ਕਰਵਾਈ ਹੋਈ ਆ। ਤੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਤੇ ਜਗ੍ਹਾ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ, ਰੇਟ 30 ਲੱਖ ਰੁਪਈਆ ਤੁਹਾਨੂੰ ਪਤਾ ਲੱਗ ਹੀ ਗਿਆ। ਤੇ ਆਪਣੇ ਕੋਲੇ ਲੁਧਿਆਣੇ ਏਰੀਏ 'ਚੋਂ ਕੋਠੀ ਇਹ ਪਹੁੰਚੀ ਹੈ ਜੀ। ਖਾਸ ਲੁਧਿਆਣੇ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਜੇ ਆਪਾਂ ਕਰੈਕਟ ਲੋਕੇਸ਼ਨ ਦੀ ਗੱਲ ਕਰੀਏ ਤਾਂ ਜੋਧੇਵਾਲ ਬਸਤੀ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਜੋਧੇਵਾਲ ਬਸਤੀ। ਤੇ ਕੈਲਾਸ਼ ਨਗਰ ਰੋਡ ਜਿਹੜਾ ਹੈਗਾ ਉਹ ਤੋਂ 1 ਕਿਲੋਮੀਟਰ ਦੀ ਦੂਰੀ ਤੇ ਸ਼ਿਮਲਾ ਕਲੋਨੀ ਹੈ ਜੀ। ਸ਼ਿਮਲਾ ਕਲੋਨੀ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਗਲੀ ਨੰਬਰ 6 ਦੇ ਵਿੱਚ। ਕਿਸੇ ਨੇ ਜਾ ਕੇ ਦੇਖਣੀ ਹੋਵੇ ਕੋਠੀ, ਜਾ ਕੇ ਤੁਸੀਂ ਦੇਖ ਸਕਦੇ ਹੋ ਜੀ। ਤੇ ਮਾਲਕ ਨੇ ਦੱਸਿਆ ਵੀ ਸੇਲ ਕਰਨ ਦਾ ਬਸ ਇਹੀ ਕਾਰਨ ਹੈ, ਬਾਕੀ ਕੋਈ ਹੋਰ ਦਿੱਕਤ ਹੈ ਨਹੀਂ ਗੀ। ਵਧੀਆ ਕੋਠੀ ਹੈ, ਕਿਸੇ ਨੇ ਜਾ ਕੇ ਜੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਨੇ ਕਿਹਾ ਵੀ ਸਾਡੇ ਕੋਲੇ ਲਿਮਟ ਟਾਈਮ ਹੈ, ਕਿਉਂਕਿ ਡੇਟ ਵਗੈਰਾ ਕਨਫਰਮ ਹੋਈ ਪਈ ਹੈ ਤੇ ਜਿੰਨਾ ਕੁ ਟਾਈਮ ਅਸੀਂ ਇੱਥੇ ਹੈਗੇ ਹਾਂ ਉਨੇ ਟਾਈਮ 'ਚ ਸੇਲ ਹੋ ਜੇ ਤਾਂ ਬਹੁਤ ਚੰਗੀ ਗੱਲ ਹੈ। ਤੇ ਮਾਲਕ ਨੇ ਕਿਹਾ ਕੋਈ ਵੀ ਦੇਖਣ ਦਾ ਚਾਹਵਾਨ ਹੈ ਤਾਂ ਤੁਸੀਂ ਮਾਲਕ ਨੇ ਕਿਹਾ ਵੀ ਆ ਸਕਦੇ ਹੋ, ਤੇ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ। ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਨੇ ਆਪਦਾ ਜਿਹੜਾ ਨੰਬਰ ਦਿੱਤਾ 9803857753। ਇੱਕ ਵਾਰੀ ਫਿਰ ਤੋਂ ਮੈਂ ਕਨਫਰਮ ਤੁਹਾਨੂੰ ਕਰਵਾ ਦੇਣਾ ਜੀ, 9803857753। ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਆਪੇ ਕਰ ਲਿਓ। ਬਾਕੀ ਕੋਠੀ ਦੇ ਵਿੱਚ ਕੀ ਕੁਝ ਬਣਿਆ ਹੋਇਆ ਤੁਹਾਨੂੰ ਲਗਭਗ ਪਤਾ ਸਾਰਿਆਂ ਨੂੰ ਲੱਗ ਹੀ ਗਿਆ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊਗੀ ਵੀਡੀਓ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ, ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਲਾਜ਼ਮੀ ਦੱਬ ਦਿਓ, ਕਿਉਂਕਿ ਲਾਈਕ ਕਰਦਿਆ ਕਰੋ ਜੀ। ਤੁਹਾਨੂੰ ਪਤਾ ਹੀ ਹੈ ਜੀ ਬਹੁਤ ਮਿਹਨਤ ਲੱਗਦੀ ਹੈ, ਮਿਹਨਤ ਨਾਲ ਵੀਡੀਓ ਬਣਾਉਣਾ ਤੇ ਬਹੁਤ ਉਮੀਦ ਕਰਕੇ ਬਣਾਉਣਾ ਜੀ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਵੇ। ਬਾਕੀ ਮੈਂ ਬਹੁਤ ਉਮੀਦ ਨਾਲ ਵੀਡੀਓ ਬਣਾਈ ਹੈ ਤੇ ਵਧੀਆ ਸ਼ੇਅਰ ਕਰ ਦਿਓ WhatsApp ਤੇ, ਤੇ ਆਪਦੇ ਜਿਹਤੇ ਵੀ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਲਾਜ਼ਮੀ ਕਰ ਦਿਓ ਤੇ ਸਪੋਰਟ ਕਰਿਆ ਕਰੋ ਜੀ। ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਤਾਂ ਕਿ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ ਦੇਖ ਰਹੇ ਹੋ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣਾ WhatsApp number screen ਤੇ ਹਮੇਸ਼ਾ ਆਪਾਂ ਉੱਪਰ ਲਿਖ ਕੇ ਰੱਖਦੇ ਹਾਂ, 738000 ਪੂਰਾ 26173। ਜਿਹਨੇ ਵੀ ਆਪਦੀ ਕੋਠੀ ਵੇਚਣੀ ਹੋਵੇ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ ਤੇ 10-12 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਤੁਹਾਡੀ ਐਡ ਲਗਾ ਦੇਵਾਂਗੇ ਜੀ। ਬਾਕੀ ਕਰੋ ਹੁਣ ਸੈਂਡ, ਤੇ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ। ਆਪਣਾ ਜਿਹੜਾ WhatsApp number ਹੈ ਤੁਹਾਨੂੰ ਮੈਂ ਦਿੱਤਾ ਹੈ, ਉਸ ਨੰਬਰ ਤੇ ਬਸ ਭੇਜ ਦਿਓ ਤੇ ਲਗਾ ਦਾਂਗੇ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਇੱਦਾਂ ਵੀ ਮੈਨੂੰ ਜ਼ਰੂਰ ਦੱਸਿਓ ਵੀ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦੀ ਹੈ, ਤੇ ਮੈਂ ਸਾਰੇ ਕਮੈਂਟ ਤੁਹਾਡੇ ਦੇਖਦਾ ਹੁੰਦਾ ਹਰ ਰੋਜ਼ ਜੀ।